ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਅੱਜ ਚੋਣ ਪ੍ਰਚਾਰ ਨਾਲ ਜੁੜੀ ਹੋਈ ਤੁਹਾਨੂੰ ਇੱਕ ਖਬਰ ਦੇਣ ਜਾ ਰਹੇ ਹਾਂ, ਜਾਣਕਾਰੀ ਦੇਣ ਜਾ ਰਹੇ ਹਾਂ, ਕਿਉਂਕਿ ਸੀਐਮ ਭਗਵੰਤ ਮਾਨ ਅੱਜ ਤੋਂ ਚੋਣ ਪ੍ਰਚਾਰ ਦੀ ਸ਼ੁਰੂਆਤ ਕਰਨ ਜਾ ਰਹੇ ਨੇ ਫਤਿਹਗੜ੍ਹ ਸਾਹਿਬ ਤੋਂ। ਪਹਿਲਾਂ ਫਤਿਹਗੜ੍ਹ ਸਾਹਿਬ ਤੋਂ ਉਹ ਚੋਣ ਪ੍ਰਚਾਰ ਦੀ ਸ਼ੁਰੂਆਤ ਕਰਨਗੇ, ਉਸ ਤੋਂ ਬਾਅਦ ਰਾਜਪੁਰਾ 'ਚ ਰੋਡ ਸ਼ੋਅ ਕੱਢਿਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਸੀਐਮ ਭਗਵੰਤ ਮਾਨ ਨੇ ਇਹ ਕਮਾਨ ਸਾਂਭੀ ਹੋਈ ਹੈ ਜਦ ਦੇ ਕੇਜਰੀਵਾਲ ਜੇਲ੍ਹ 'ਚ ਨੇ ਤੇ ਇਹਨਾਂ ਨੇ ਇਹ ਕਮਾਨ ਸਾਂਭੀ ਹੋਈ ਹੈ। ਪਹਿਲਾਂ ਕੱਲ ਗੁਜਰਾਤ ਗਏ, 2 ਦਿਨਾਂ ਦੇ ਗੁਜਰਾਤ ਦੌਰੇ 'ਚ ਸੀਗੇ, ਫਿਰ ਉਸ ਤੋਂ ਬਾਅਦ ਉਹ 13 ਦੇ 13 ਉਮੀਦਵਾਰ ਲੈ ਕੇ ਅਰਵਿੰਦ ਕੇਜਰੀਵਾਲ ਦੀ ਪਤਨੀ ਦੇ ਨੂੰ ਮਿਲਣ ਗਏ। ਉਸ ਤੋਂ ਬਾਅਦ ਕੱਲ ਜ਼ੀਰਕਪੁਰ ਦੇ ਵਿੱਚ ਇੱਕ ਇਕੱਠ ਕੀਤਾ ਗਿਆ ਸੀ, ਜਿਹਦੇ ਵਿੱਚ 13 ਦੇ 13 ਉਮੀਦਵਾਰ ਬੁਲਾਏ ਗਏ ਸੀਗੇ ਤੇ ਇਸ ਬਾਰੇ ਪੂਰੀ ਡਿਟੇਲ ਨਾਲ ਅਸੀਂ ਗੱਲ ਕਰਾਂਗੇ ਚੰਡੀਗੜ੍ਹ ਤੋਂ ਸਾਡੀ ਸਹਿਯੋਗੀ ਨੀਰੂ ਦੇ ਨਾਲ। ਨੀਰੂ, ਅੱਜ ਦਾ ਕੀ ਚੋਣ ਪ੍ਰਚਾਰ ਦਾ ਪ੍ਰੋਗਰਾਮ ਹੈ ਸੀਐਮ ਮਾਨ ਦਾ?
ਜੀ, ਅੱਜ ਸੀਐਮ ਮਾਨ ਜੀ ਨੇ ਫਤਿਹਗੜ੍ਹ ਸਾਹਿਬ ਜਾਣਗੇ। ਫਤਿਹਗੜ੍ਹ ਸਾਹਿਬ ਤੋਂ ਜੇ ਉਮੀਦਵਾਰ ਲੋਕ ਸਭਾ ਦੇ ਗੁਰਪ੍ਰੀਤ ਜੀਪੀ ਦਾ ਚੁਣਾਵ ਸਭਾ ਦੇ ਵਿਚਕਾਰ, ਰਣ ਦੇ ਵਿਚਕਾਰ ਉਹਨਾਂ ਦਾ ਪ੍ਰਚਾਰ ਕਰਨਗੇ। ਉਸ ਤੋਂ ਬਾਅਦ ਸ਼ਾਮ ਨੂੰ ਪਟਿਆਲਾ ਦੇ ਵਿਚਕਾਰ ਜੇ ਰਾਜਪੁਰਾ ਰੋਡ ਆਉਂਦਾ ਹੈ, ਉੱਥੇ ਜਾ ਕੇ ਰੋਡ ਸ਼ੋਅ ਕਰਨਾ ਹੈ। 5 ਵਜੇ ਦੇ ਕਰੀਬ ਦਾ ਸਮਾਂ ਆਇਆ ਹੈ। ਤੇ ਸਭ ਤੋਂ ਵੱਡੀ ਗੱਲ ਹੈ ਰਾਣਾ ਜੀ, ਜਦ ਆਪਾਂ ਗੱਲ ਕਰਦੇ ਨਾ ਇਨ ਲੋਕ ਸਭਾ ਚੁਣਾਵਾਂ ਲਈ, ਤਾਂ ਸੂਬੇ ਦੇ ਵਿਚਕਾਰ ਆਮ ਆਦਮੀ ਪਾਰਟੀ ਦੀ ਆਪ ਦੀ ਸਰਕਾਰ ਹੈ। ਜਦ ਆਪ ਦੀ ਸਰਕਾਰ ਦੀ ਗੱਲ ਕਰਦੇ ਤਾਂ ਆਪ ਹੀ ਸਭ ਤੋਂ ਵੱਡੀ ਗੱਲ ਆ ਜਾਂਦੀ ਹੈ ਕਿ ਹੁਣ ਜੇ ਹੈ ਸਾਰੀ ਸਟ੍ਰੈਟਜੀ ਆਪ ਵਿਧਾਨ ਸਭਾ ਹਲਕਿਆਂ ਦੇ ਵਿਚਕਾਰ ਗਏ, ਲੋਕ ਸਭਾ ਹਲਕਿਆਂ ਦੇ ਵਿਚਕਾਰ ਗਏ, ਲੋਕਾਂ ਵਿਚਕਾਰ ਵਿਚਰੇ, ਉਹਨਾਂ ਨੇ ਆਪ ਹੀ ਸਾਰੇ ਉਮੀਦਵਾਰ ਤੈਅ ਕੀਤੇ। ਹੁਣ ਜੇ ਰਣਨੀਤੀ ਹੈ, ਇਸ ਰਣਨੀਤੀ ਦੇ ਤਹਿਤ ਉਹਨਾਂ ਨੇ ਕਿਹਾ 13-0 ਕਰਨੇ ਹੈ, ਮਿਸ਼ਨ ਜ਼ੀਰੋ ਕਰਨਾ ਹੈ ਪੰਜਾਬ ਦੇ ਵਿਚਕਾਰ। ਜੇ ਹੈ ਕਿਸੇ ਹੋਰ ਪਾਰਟੀ ਨੂੰ ਜੇ ਹੈ ਇੰਨੀ ਜ਼ਿਆਦਾ ਫਤਿਹ ਨਹੀਂ ਮਿਲੇਗੀ ਜਿੰਨੀ ਆਮ ਆਦਮੀ ਪਾਰਟੀ ਨੂੰ ਮਿਲੇਗੀ। ਇਸ ਦੇ ਵਾਸਤੇ ਉਹਨਾਂ ਨੇ ਪੂਰੀ ਸਟ੍ਰੈਟਜੀ ਬਣਾਉਣ ਵਾਸਤੇ ਸਭ ਤੋਂ ਪਹਿਲੇ ਜ਼ਮੀਨੀ ਹਕੀਕਤ ਸਮਝੀ, ਕਾਰਜਕਰਤਾ ਨਾਲ ਗੱਲ ਕੀਤੀ, ਕਿਹੜੇ ਕਿਹੜੇ ਕੰਮ ਨੇ, ਕਿਹੜੇ ਕਿਹੜੇ ਕੰਮ ਪੈਂਡਿੰਗ ਰਹਿ ਗਏ ਨੇ। ਤੇ ਤੁਸੀਂ ਕੱਲ ਦੀ ਅਗਰ ਸੀਐਮ ਮਾਨ ਦੀ ਸਪੀਚ ਸੁਣੀ ਹੋਏਗੀ ਤਾਂ ਉਹਨਾਂ ਨੇ ਕਿਹਾ ਸੀ ਆਪਣੇ ਮਨਮੁਟਾਵ ਛੱਡ ਕੇ ਪਾਰਟੀ ਨੂੰ ਸ੍ਰਿਜਤ ਕਰੋ ਤੇ ਇਸ ਵਾਰ ਜੇ ਲੋਕ ਸਭਾ ਉਮੀਦਵਾਰਾਂ ਦੇ ਵਿਚਕਾਰ 13-0 ਦਾ ਮਿਸ਼ਨ ਜੇ ਹੈ ਪੂਰਾ ਕਰੋ।
ਜੀ, ਸ਼ੁਕਰੀਆ, ਸ਼ੁਕਰੀਆ ਨੀਰੂ। ਇਹ ਸਨ ਨੀਰੂ, ਸਾਡੇ ਸਹਿਯੋਗੀ ਚੰਡੀਗੜ੍ਹ ਤੋਂ, ਜਿਨ੍ਹਾਂ ਨੇ ਦੱਸਿਆ ਕਿ ਅੱਜ ਸੀਐਮ ਭਗਵੰਤ ਮਾਨ ਪ੍ਰਚਾਰ ਮੁਹਿੰਮ ਦੇ ਵਿੱਚ ਕਿੱਥੇ-ਕਿੱਥੇ ਜਾਣਗੇ ਔਰ ਉਹਨਾਂ ਨੇ ਉਹ ਵੀ ਦੱਸਿਆ ਕਿ ਇਨ ਪਿਛਲੇ 3-4 ਦਿਨਾਂ ਤੋਂ ਜੋ ਸੀਐਮ ਮਾਨ ਸਟ੍ਰੈਟਜੀ ਤਿਆਰ ਕਰ ਰਹੇ ਨੇ, ਵਰਕਰਾਂ ਦੇ ਨਾਲ ਮਿਲ ਕੇ, 13 ਦੇ 13 ਉਮੀਦਵਾਰਾਂ ਦੇ ਨਾਲ ਮਿਲ ਕੇ, ਪਾਰਟੀ ਵਰਕਰਾਂ ਦੇ ਨਾਲ, ਪਾਰਟੀ ਆਗੂਆਂ ਦੇ ਨਾਲ ਮਿਲ ਕੇ ਜੋ ਸਟ੍ਰੈਟਜੀ ਤਿਆਰ ਕਰ ਰਹੇ ਨੇ, ਉਸ ਨੂੰ ਅੱਜ ਪ੍ਰਚਾਰਿਤ ਕਰਨਾ ਸ਼ੁਰੂ ਕਰ ਦਿੱਤਾ ਜਾਏਗਾ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ, ਇਹ ਗੁਜਰਾਤ ਦੀਆਂ ਨੇ, ਜਿਹੜੀ 3 ਦਿਨ ਪਹਿਲਾਂ ਦੀਆਂ ਨੇ ਤੇ ਇਹ ਗੁਜਰਾਤ ਗਏ ਸੀ 2 ਦਿਨ ਦੇ ਦੌਰੇ ਤੇ। ਉੱਥੇ 2 ਸੀਟਾਂ ਤੇ ਆਮ ਆਦਮੀ ਪਾਰਟੀ ਚੋਣ ਲੜ ਰਹੀ ਹੈ ਤੇ ਇੱਕ ਭਾਵਨਗਰ ਤੇ ਇੱਕ ਭਰੂਚ ਦੇ ਵਿੱਚ 2 ਸੀਟਾਂ ਤੇ ਆਮ ਆਦਮੀ ਪਾਰਟੀ ਚੋਣ ਲੜ ਰਹੀ ਹੈ, ਕਿਉਂਕਿ ਉੱਥੇ ਇੰਡੀ ਗਠਬੰਧਨ ਦੇ ਨਾਲ ਰਲ ਕੇ ਇਹ ਚੋਣ, ਮਾਫ ਕਰਨਾ, ਚੋਣ ਲੜ ਰਹੀ ਹੈ ਆਮ ਆਦਮੀ ਪਾਰਟੀ, ਤੇ ਦੋ ਸੀਟਾਂ ਤੇ ਆਮ ਆਦਮੀ ਪਾਰਟੀ ਉੱਥੇ ਇਲੈਕਸ਼ਨ ਲੜ ਰਹੀ ਹੈ ਔਰ ਸੀਐਮ ਮਾਨ ਉੱਥੇ ਪ੍ਰਚਾਰ ਕਰਕੇ ਆਏ ਨੇ। ਉਸ ਤੋਂ ਬਾਅਦ 13 ਦੇ 13 ਉਮੀਦਵਾਰ ਜਿਹੜੇ ਪੰਜਾਬ ਦੇ ਨੇ, ਉਹਨਾਂ ਨੂੰ ਬਕਾਇਦਾ ਅਰਵਿੰਦ ਕੇਜਰੀਵਾਲ ਦੀ ਪਤਨੀ ਦੇ ਨਾਲ ਉਹਨਾਂ ਦੇ ਘਰ ਲਿਜਾ ਕੇ ਮਿਲਵਾਇਆ ਗਿਆ। ਉੱਥੇ ਬੈਠ ਕੇ ਜੋ ਵੀ ਸਟ੍ਰੈਟਜੀ, ਜਿਸ ਤਰ੍ਹਾਂ ਨਾਲ ਪ੍ਰਚਾਰ ਕੀਤਾ ਜਾਣਾ, ਉੱਥੇ ਬੈਠ ਕੇ ਸਟ੍ਰੈਟਜੀ ਤਿਆਰ ਕੀਤੀ ਗਈ। ਅਗਲੇ ਦਿਨ ਜ਼ੀਰਕਪੁਰ ਦੇ ਵਿੱਚ ਇਕੱਠ ਕੀਤਾ ਗਿਆ, ਇੱਕ ਸੰਮੇਲਨ ਟਾਈਪ ਤੁਸੀਂ ਕਹਿ ਸਕਦੇ ਹੋ ਕਿ ਇੱਕ ਇਕੱਠ ਕੀਤਾ ਗਿਆ, ਜਿਹਦੇ ਵਿੱਚ ਬਹੁਤ ਸਾਰੇ ਹੀ ਤਕਰੀਬਨ ਪੰਜਾਬ ਦੇ ਆਗੂ ਜਿਹੜੇ ਸੀ, ਜਿਨ੍ਹਾਂ ਨੇ ਲੀਡ ਕਰਨਾ ਹੈ, ਭਾਵੇਂ ਉਹ ਜ਼ਿਲ੍ਹਾ ਲੈਵਲ ਦਾ, ਭਾਵੇਂ ਬਲਾਕ ਲੈਵਲ ਦਾ, ਉਹ ਸਾਰੇ ਹੀ ਉੱਥੇ ਮੌਜੂਦ ਸਨ। ਔਰ ਉਹਨਾਂ ਨੂੰ ਆ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ ਜਿਹਦੇ ਵਿੱਚ ਪੂਰਾ ਸੀਐਮ ਮਾਨ ਨੇ ਇੱਕ ਵੇਰਵਾ ਦਿੱਤਾ ਕਿ ਅਸੀਂ ਕਿਸ ਤਰ੍ਹਾਂ ਚੋਣ ਮੁਹਿੰਮ ਨੂੰ ਅੱਗੇ ਲੈ ਕੇ ਜਾਵਾਂਗੇ, ਕਿਉਂਕਿ ਇਹ ਸੀਐਮ ਮਾਨ ਵੱਲੋਂ 13-0 ਦਾ ਅੰਕੜਾ ਦਿੱਤਾ ਗਿਆ ਕਿ 13-0 ਦੀ ਨੂੰ ਲੈ ਕੇ ਪਾਰਟੀ ਅੱਗੇ ਵਧ ਰਹੀ ਹੈ, 13 ਦੀ 13 ਸੀਟਾਂ ਤੇ ਜਿੱਤ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।